ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਿੱਖ ਦੀਆਂ ਖੂਨੀ ਦੀਵਾਰ ਨੂੰ ਲਾਹਨਤਾਂ। ਨੀ ਕੰਧੇ ਸਰਹੰਦ ਦੀਏ, ਨੀ ਕੰਧੇ ਸਰਹੰਦ ਦੀਏ, ਤੂੰ ਗਰਕ ਕਿਉਂ ਨਾ ਹੋ ਗਈ ਨੀ। ਦਸਮ ਪਿਤਾ ਦੇ ਲਾਲਾਂ ਨੂੰ ਤੂੰ ਆਪਣੇ ਵਿੱਚ ਸਮੋ ਗਈ ਨੀ। ਕਲਗੀਧਰ ਦੇ ਲਾਲਾਂ ਨੂੰ ਤੂੰ ਆਪਣੇ ਵਿੱਚ ਸਮੋ ਗਈ ਨੀ। ਨਿੱਕੇ ਨਿੱਕੇ ਬਾਲਾਂ ਤੇ ਤੈਨੂੰ ਤਰਸ ਜ਼ਰਾ ਵੀ ਆਇਆ ਨਾ। ਨਿੱਕੇ ਨਿੱਕੇ ਬਾਲਾਂ ਤੇ ਤੈਨੂੰ ਤਰਸ ਜ਼ਰਾ ਵੀ ਆਇਆ ਨੀ। ਖਾਨ ਵਜੀਦੇ ਆਖੇ ਲੱਗ ਕੇ ਇਹ ਕੀ ਕਹਿਰ ਕਮਾਇਆ ਨੀ। ਖਾਨ ਵਜੀਦੇ ਆਖੇ ਲੱਗ ਕੇ ਇਹ ਕੀ ਕਹਿਰ ਕਮਾਇਆ ਨੀ। ਸਿੱਖੀ ਦੇ ਜਜ਼ਬੇ ਨੂੰ ਅੜੀਏ, ਸਿੱਖੀ ਦੇ ਜਜ਼ਬੇ ਨੂੰ ਅੜੀਏ, ਪਲਾਂ ਛਿਨਾਂ ਵਿੱਚ ਖੋ ਗਈ ਨੀ। ਨੀ ਕੰਧੇ ਸਰਹੰਦ ਦੀਏ, ਤੂੰ ਗਰਕ ਕਿਉਂ ਨਾ ਹੋ ਗਈ ਨੀ। ਨੀ ਕੰਧੇ ਸਰਹੰਦ ਦੀਏ। ਨਿੱਕੀਆਂ ਨਿੱਕੀਆਂ ਜਿੰਦਾਂ ਆਈਆਂ ਜਬਰ ਜ਼ੁਲਮ ਨਾਲ ਲੜਨ ਲਈ। ਨਿੱਕੀਆਂ ਨਿੱਕੀਆਂ ਜਿੰਦਾਂ ਆਈਆਂ ਜਬਰ ਜ਼ੁਲਮ ਨਾਲ ਲੜਨ ਲਈ। ਤੇਰੀ ਛਾਤੀ ਤੇ ਖੜ੍ਹ ਉੱਚਾ ਮਹਿਲ ਸਿੱਖੀ ਦਾ ਕਰਨ ਲਈ। ਤੇਰੀ ਛਾਤੀ ਤੇ ਖੜ੍ਹ ਉੱਚਾ ਮਹਿਲ ਸਿੱਖੀ ਦਾ ਕਰਨ ਲਈ। ਤੈਨੂੰ ਭੂਰਾ ਸ਼ਰਮ ਨਾ ਆਈ, ਤੈਨੂੰ ਭੂਰਾ ਸ਼ਰਮ ਨਾ ਆਈ, ਤੂੰ ਬਣ ਕੇ ਥੰਮ੍ਹ ਖਲੋ ਗਈ ਨੀ। ਨੀ ਕੰਧੇ ਸਰਹੰਦ ਦੀਏ, ਤੂੰ ਗਰਕ ਕਿਉਂ ਨਾ ਹੋ ਗਈ ਨੀ। ਨੀ ਕੰਧੇ ਸਰਹੰਦ ਦੀਏ। ਮਾਨ ਘੜੇਲੇ ਵਾਂਗੂ ਦੁਨੀਆ ਹੰਝੂ ਭਰ ਭਰ ਰੋਣਾ ਏ। ਮਾਨ ਘੜੇਲੇ ਵਾਂਗੂ ਦੁਨੀਆ ਹੰਝੂ ਭਰ ਭਰ ਰੋਣਾ ਏ।
ਦੱਸ ਪਾਪਣੇ ਪਾਪਾਂ ਦਾ ਤੇਰਾ ਕਿਵੇਂ ਨਿਬੇੜਾ ਹੋਣਾ ਹੈ? ਦੱਸ ਪਾਪਣੇ ਪਾਪਾਂ ਦਾ ਤੇਰਾ ਕਿਵੇਂ ਨਿਬੇੜਾ ਹੋਣਾ ਏ? ਪਾਪਾਂ ਵਾਲਾ ਬੀਜ ਵੈਰਣੇ ਹੈ, ਪਾਪਾਂ ਵਾਲਾ ਬੀਜ ਵੈਰਣੇ, ਜਿਹੜਾ ਅੱਜ ਤੂੰ ਬੋ ਗਈ ਨੀ। ਨੀ ਕੰਧੇ ਸਰਹੰਦ ਦੀਏ, ਤੂੰ ਗਰਕ ਕਿਉਂ ਨਾ ਹੋ ਗਈ ਨੀ? ਨੀ ਕੰਧੇ ਸਰਹੰਦ ਦੀਏ, ਤੂੰ ਗਰਕ ਕਿਉਂ ਨਾ ਹੋ ਗਈ ਨੀ? ਦਸਮ ਪਿਤਾ ਦੇ ਲਾਲਾਂ ਨੂੰ ਤੂੰ ਆਪਣੇ ਵਿੱਚ ਸਮੋ ਗਈ ਨੀ। ਦਸਮ ਪਿਤਾ ਦੇ ਲਾਲਾਂ ਨੂੰ ਤੂੰ ਆਪਣੇ ਵਿੱਚ ਸਮੋ ਗਈ ਨੀ। ਨੀ ਕੰਧੇ ਸਰਹੰਦ ਦੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।